ਸਾਧ ਸੰਗਤ ਜੀਓ, ਵਾਰ-ਵਾਰ ਲੰਗਰ ਛਕਣ ਜਾਣ ਤੇ ਕੀ ਹੁੰਦਾ ਹੈ ਗੁਰੂ ਘਰ, ਸੱਚ ਸੁਣ ਕੇ ਹੈਰਾਨ ਰਹਿ ਜਾਓਗੇ। ਜੋ ਵਾਰ-ਵਾਰ ਲੰਗਰ ਛਕਣ ਜਾਂਦੇ ਨੇ ਜਰੂਰ ਦੇਖਣ। Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਸੋ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਘਰ ਦਾ ਜੋ ਲੰਗਰ ਹੈ ਸਾਧ ਸੰਗਤ, ਉਹ ਛਕਣ ਦੇ ਵਾਸਤੇ ਹੀ ਹੈ, ਪਰ ਜਿਹੜਾ ਗੁਰੂ ਕਾ ਲੰਗਰ ਹੈ ਉਹ ਜਿਹੜੇ ਭਾਵਨਾ ਨਾਲ ਛਕਦੇ ਨੇ ਸਾਧ ਸੰਗਤ, ਉਹਨਾਂ ਵਾਸਤੇ ਹੈ। ਜਿਹੜੇ ਭਾਵਨਾ ਦੇ ਨਾਲ ਗੁਰੂ ਕੇ ਲੰਗਰ ਨੂੰ ਛਕਦੇ ਨੇ, ਜਿਹੜੇ ਸਮਝਦੇ ਨੇ ਵੀ ਇਹ ਸਤਿਗੁਰੂ ਕਾ ਲੰਗਰ ਹੈ, ਇਹ ਪਾਤਸ਼ਾਹ ਦਾ ਲੰਗਰ ਹੈ। ਸਾਧ ਸੰਗਤ, ਵਾਰ-ਵਾਰ ਜਿਵੇਂ ਹੁਣ ਆਪਾਂ ਕਹਿ ਦਈਏ ਵੀ ਸੇਵਾ ਨਾ ਕਰਨੀ ਤੇ ਲੰਗਰ ਛਕਦੇ ਰਹਿਣਾ, ਤੇ ਸਾਧ ਸੰਗਤ ਉਹ ਕੀ ਹੈ? ਸੇਵਾ ਸਿਮਰਨ ਨਾ ਕਰਨਾ, ਲੰਗਰ ਛਕਦੇ ਰਹਿਣਾ, ਸੇਵਾ ਨਾ ਕਰਨੀ। ਸੋ ਇਹ ਚੀਜ਼ ਬਹੁਤ ਵੱਡੀ ਪੱਧਰ ਤੇ ਸੋਚਣ ਵਾਲੀ ਹੈ ਕਿ ਸਾਧ ਸੰਗਤ, ਗੁਰੂ ਕਾ ਲੰਗਰ ਜੋ ਸੰਗਤਾਂ ਨੇ ਦਿੱਤਾ ਹੋਇਆ ਹੈ, ਸਭ ਤੋਂ ਵੱਡੀ ਜਿਹੜੀ ਸੇਵਾ ਕੀਤੀ ਗਈ ਹੈ ਲੋੜਵੰਦਾਂ ਦੇ ਲਈ, ਸਾਧ ਸੰਗਤ ਅਸੀਂ ਉਹਨੂੰ ਇੱਕ ਵਾਰ ਛਕ ਲਿਆ, ਦੋ ਵਾਰ ਛਕ ਲਿਆ, ਤੇ ਛਕਣਾ ਵੀ ਗੁਰੂ ਘਰ ਦੇ ਵਿੱਚੋਂ ਤੇ ਸੇਵਾ ਵੀ ਨਾ ਕਰਨੀ, ਕੋਈ ਭਾਵਨਾ ਵੀ ਨਾ ਰੱਖਣੀ ਤੇ ਗੁਰੂ ਵਾਲੇ ਵੀ ਨਾ ਬਣਨਾ, ਕੋਈ ਪ੍ਰਚਾਰ ਨਾ ਕਰਨਾ, ਤੇ ਸਾਧ ਸੰਗਤ ਇਹ ਸਭ ਤੋਂ ਵੱਡੀ ਅਕਿਰਤਘਣਤਾ ਹੈ। ਇਸ ਚੀਜ਼ ਨੂੰ ਸਮਝਣਾ ਬਹੁਤ ਵੱਡੀ ਸੇਵਾ ਹੈ। ਸੋ ਇਹ ਚੀਜ਼ ਨੂੰ ਸਮਝ ਕੇ ਅੱਗੇ ਤੋਂ ਸੁਧਰ ਜਾਣਾ ਸੇਵਾ ਹੈ। ਇਹ ਨਹੀਂ ਵੀ ਆਪਾਂ ਸੁਣ ਲਿਆ, ਮੈਂ ਸੁਣਾਤਾ, ਕੋਈ ਗੱਲ ਨਹੀਂ ਜੀ, ਤਾਂ ਬਹੁਤ ਬਹੁਤ ਵਧੀਆ ਗੱਲ ਹੈ ਜੀ, ਆਪਾਂ ਕਹਿ ਕੇ ਅੱਗੇ ਲੰਘ ਗਏ, ਇਹ ਨਹੀਂ ਪਿਆਰਿਓ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੋ ਤਰ੍ਹਾਂ ਦੇ ਲੰਗਰ ਦਾ ਜ਼ਿਕਰ ਕਰਦੇ ਨੇ। ਇੱਕ ਤੇ ਆਤਮਾ ਦੇ ਲੰਗਰ, ਜੋ ਕਿ ਸ਼ਬਦ ਦਾ ਲੰਗਰ ਜਿਹੜਾ ਆਤਮਾ ਨੂੰ ਤ੍ਰਿਪਤ ਕਰਦਾ ਹੈ। ਇੱਕ ਭੋਜਨ ਪ੍ਰਸ਼ਾਦਾ ਪਾਣੀ ਚੱਲ ਰਿਹਾ ਜਿਹੜਾ ਤਨ ਦੀ ਲੱਗੀ ਹੋਈ ਭੁੱਖ ਨੂੰ ਦੂਰ ਕਰਦਾ ਹੈ, ਤਨ ਨੂੰ ਤ੍ਰਿਪਤ ਕਰ ਦਿੰਦਾ। ਸੋ ਸਾਧ ਸੰਗਤ, ਆਪਾਂ ਇੱਕ ਲੰਗਰ ਬਹੁਤ ਵਾਰੀ ਛਕਦੇ ਹਾਂ, ਪਰ ਦੂਜੇ ਲੰਗਰ ਵੱਲ ਧਿਆਨ ਹੀ ਨਹੀਂ ਦਿੰਦੇ। ਉਹ ਕਿਹੜਾ ਲੰਗਰ ਹੈ? ਉਹ ਲੰਗਰ ਹੈ ਜਿਹੜਾ ਆਤਮਾ ਨੂੰ ਤ੍ਰਿਪਤ ਕਰਨ ਵਾਲਾ ਲੰਗਰ ਹੈ, ਸ਼ਬਦ ਗੁਰੂ ਕਾ ਲੰਗਰ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਆਪਾਂ ਇਸ ਲੰਗਰ ਵੱਲ ਕਦੇ ਧਿਆਨ ਹੀ ਨਹੀਂ ਦਿੱਤਾ। ਉਹ ਲੰਗਰ ਛਕਿਆ ਹੋਇਆ ਸਾਧ ਸੰਗਤ ਸਾਡਾ ਜਿਹੜਾ ਹੈ ਸਫਲ ਹੋ ਜਾਏਗਾ, ਸਾਡਾ ਜੀਵਨ ਵੀ ਸਫਲ ਹੋ ਜਾਏਗਾ ਜੇ ਅਸੀਂ ਉਹ ਲੰਗਰ ਛਕ ਲਿਆ ਜਿਹੜਾ ਕਿ ਆਤਮਾ ਨੂੰ ਤ੍ਰਿਪਤ ਕਰ ਦਿੰਦਾ ਹੈ। ਪਰ ਅਸੀਂ ਉਹ ਲੰਗਰ ਛਕਣ ਵੱਲ ਕਦੇ ਧਿਆਨ ਹੀ ਨਹੀਂ ਦਿੱਤਾ। ਅਸੀਂ ਤਾਂ ਬਾਹਰਲਾ ਲੰਗਰ ਹੀ ਛਕੀ ਜਾ ਰਹੇ ਹਾਂ। ਕਦੇ ਕੋਈ ਪਕੌੜੇ ਵਾਲੇ ਲੰਗਰ 'ਚ ਵੜ ਗਿਆ, ਕਦੇ ਖੀਰ ਵਾਲੇ ਲੰਗਰ 'ਚ ਵੜ ਗਿਆ, ਕਦੇ ਕਿਹੜੇ ਲੰਗਰ 'ਚ, ਬਹੁਤੇ ਦੇ ਲੰਗਰਾਂ ਦਾ ਸਵਾਦ ਦੇਖਣ ਹੀ ਆਉਂਦੇ ਨੇ, ਕਦੇ ਕਿਹੜੇ ਲੰਗਰ ਦਾ ਸਵਾਦ ਚੱਖ ਲਿਆ, ਕਦੇ ਕਿਹੜੇ ਦਾ ਸਵਾਦ ਚੱਖ ਲਿਆ। ਸਾਧ ਸੰਗਤ, ਅਸੀਂ ਤੇ ਲੰਗਰਾਂ ਦਾ ਸਵਾਦ ਹੀ ਵੇਖਦੇ ਹਾਂ।
ਪਰ ਉਹ ਘੱਟ ਨੇ ਪਿਆਰੇ ਜਿਹੜੇ ਗੁਰੂ ਕੇ ਲੰਗਰ ਦਾ ਸਵਾਦ ਨਹੀਂ, ਜਿਹੜੇ ਕਿ ਸ਼ਬਦ ਗੁਰੂ ਦੇ ਲੰਗਰ ਦਾ ਲਾਹਾ ਲੈਣ ਦੇ ਲਈ ਆਉਂਦੇ ਨੇ, ਜਿਹੜੇ ਕਿ ਸ਼ਬਦ ਦਾ ਲਾਹਾ ਲੈਣ ਦੇ ਲਈ ਆਉਂਦੇ ਨੇ, ਜਿਹੜੇ ਕਹਿੰਦੇ ਨੇ ਵੀ ਹਾਂ ਗੁਰੂ ਕਾ ਲੰਗਰ ਚੱਲ ਰਿਹਾ ਹੈ, ਸ਼ਬਦ ਗੁਰੂ ਕਾ ਲੰਗਰ ਚੱਲ ਰਿਹਾ ਹੈ। ਸੋ ਸਾਧ ਸੰਗਤ, ਇਹ ਲੰਗਰ ਜਿਹੜਾ ਨਾ, ਇਹ ਗੁਰੂ ਕਾ ਲੰਗਰ ਹੈ ਪਿਆਰਿਓ, ਇਹ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦਾ ਲੰਗਰ ਹੈ ਤੇ ਇਹ ਲੰਗਰ ਆਪਾਂ ਨੂੰ ਸਾਰਿਆਂ ਨੂੰ ਛਕਣਾ ਚਾਹੀਦਾ ਹੈ। ਸਾਧ ਸੰਗਤ, ਇਹ ਲੰਗਰ ਆਪਾਂ ਨੂੰ ਛਕਣਾ ਚਾਹੀਦਾ ਹੈ। ਸੋ ਸਾਧ ਸੰਗਤ, ਇਹ ਲੰਗਰ ਆਪਾਂ ਨੂੰ ਜ਼ਰੂਰ ਛਕਣਾ ਚਾਹੀਦਾ ਹੈ, ਆਤਮਾ ਨੂੰ ਤ੍ਰਿਪਤ ਕਰਨ ਦੇ ਲਈ ਤੇ ਆਤਮਾ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਸੁਲਝਾਉਣ ਦੇ ਲਈ, ਆਤਮਾ ਨੂੰ ਚੰਗੀ ਤਰ੍ਹਾਂ ਪਰਟੋਲਣ ਦੇ ਲਈ ਜਿਹੜਾ ਹੈ ਇਹ ਲੰਗਰ ਜ਼ਰੂਰੀ ਹੈ, ਕਿਉਂਕਿ ਸ਼ਬਦ ਦਾ ਲੰਗਰ ਬਹੁਤ ਜ਼ਰੂਰੀ ਹੈ। ਸਾਧ ਸੰਗਤ, ਗਾਵੈ ਕੋ ਜੀ ਲੈ ਫਿਰ ਦੇ, ਜੇ ਕੋਈ ਗਾਉਂਦਾ ਹੈ ਤਾਂ ਸਰੀਰ ਵਿੱਚੋਂ ਜਿੱਦਾਂ ਕੱਢ ਕੇ ਫਿਰ ਦੂਜੇ ਸਰੀਰਾਂ ਦੇ ਵਿੱਚ ਉਹ ਪਾ ਦਿੰਦਾ ਹੈ। ਸਤਿਗੁਰੂ ਕਹਿੰਦੇ ਜਾਪੈ ਗਾਵੈ ਕੋ ਜਾਪੈ ਦਿਸੈ ਦੂਰ। ਸਤਿਗੁਰੂ ਕਹਿੰਦੇ ਨੇ ਅਕਾਲ ਪੁਰਖ ਦੂਰ ਜਾਪਦਾ, ਪਰ ਉਹ ਦੂਰ ਦਿਸਦਾ ਹੈ ਜਦੋਂ ਕੋਈ ਮਨੁੱਖ ਆਖਦਾ ਹੈ। ਸਤਿਗੁਰੂ ਇਹ ਵੀ ਕਹਿੰਦੇ ਨੇ ਉਹ ਸਭ ਥਾਈਂ ਹਾਜ਼ਰ ਹੈ, ਸਭ ਥਾਈਂ ਉਹ ਸਭ ਨੂੰ ਵੇਖ ਰਿਹਾ ਹੈ। ਕਥਨਾ ਕਥੀ ਨ ਆਵੈ ਤੋਟ, ਹੁਕਮ ਦੇ ਵਰਣਨ ਕਰਨ ਦੀ ਤੋਟ ਨਹੀਂ ਆ ਸਕਦੀ ਤੇ ਉਹ ਉਹਦਾ ਉਹ ਕਰ ਕਰਕੇ ਵਰਣਨ ਕਰ ਕਰਕੇ ਹੁਕਮ ਦਾ ਅੰਤ ਨਹੀਂ ਪੈ ਸਕਦਾ, ਹੁਕਮ ਦਾ ਸਹੀ ਸਰੂਪ ਨਹੀਂ ਲੱਭਿਆ ਜਾ ਸਕਦਾ। ਉਹ ਸਤਿਗੁਰੂ ਹੈ ਤੇ ਸਾਰੇ ਪਾਸੇ, ਪਰ ਦਿਖਦਾ ਉਹਨਾਂ ਨੂੰ ਹੈ ਜਿਹੜੇ ਸ਼ਬਦ ਦੀ ਕਮਾਈ ਕਰਦੇ ਨੇ, ਜਿਹੜੇ ਉਹਦੇ ਨਾਲ ਜੁੜਨ ਦਾ ਪ੍ਰਯਾਸ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ ਕਥ ਕਥ ਕਥੀ ਕੋਟੀ ਕੋਟ ਕੋਟ, ਭਾਵੇਂ ਕਰੋੜਾਂ ਹੀ ਜੀਵਾਂ ਨੇ ਬੇਅੰਤ ਵਾਰੀ ਅਕਾਲ ਪੁਰਖ ਦੇ ਹੁਕਮਾਂ ਦਾ ਵਰਣਨ ਕੀਤਾ, ਪਰ ਸਾਧ ਸੰਗਤ ਬੇਨਤੀ ਕਰ ਦਵਾਂ ਕਿ ਉਹਦਾ ਅੰਤ ਉਹਨਾਂ ਨੇ ਵੀ ਨਹੀਂ ਪਾਇਆ ਜਿਹੜੇ ਉਹਦੇ ਨਾਲ ਜੁੜ ਗਏ, ਭਾਵ ਜਿਹੜੇ ਜਿਨ੍ਹਾਂ ਨੇ ਉਹਦੀ ਬੰਦਗੀ ਕੀਤੀ ਉਹਨਾਂ ਨੇ ਵੀ ਉਹਦਾ ਅੰਤ ਨਹੀਂ ਪਾਇਆ। ਜਿਨ੍ਹਾਂ ਨੇ ਉਹਦਾ ਅੰਤ ਪਾਇਆ ਸਾਧ ਸੰਗਤ, ਉਹ ਤੇ ਅਕਾਲ ਸਰੂਪ ਹੋ ਗਏ, ਅਕਾਲ ਪੁਰਖ ਹੀ ਆਪ ਖੁਦ ਬਣ ਗਏ। ਉਹਨਾਂ ਨੇ ਅਕਾਲ ਪੁਰਖ ਦੇ ਭੇਦ ਨੂੰ ਪਾ ਲਿਆ, ਪਰ ਉਹਨਾਂ ਨੇ ਦੁਨੀਆ ਨੂੰ ਨਹੀਂ ਦੱਸਿਆ, ਉਹ ਦੱਸ ਹੀ ਨਹੀਂ ਸਕੇ। ਕਹੋ ਕਬੀਰ ਗੂੰਗੈ ਗੁੜ ਖਾਇਆ, ਪੂਛੇ ਤੇ ਕਿਆ ਕਹੀਏ। ਤੇ ਕਹਿੰਦੇ ਉਹ ਤੋਂ ਉਹ ਸਵਾਦ ਦੱਸ ਹੀ ਨਹੀਂ ਸਕੇ, ਉਹ ਪਰਮਾਤਮਾ ਦਾ ਵਰਣਨ ਕਰ ਹੀ ਨਹੀਂ ਸਕੇ ਵੀ ਉਹ ਪਰਮਾਤਮਾ ਕੈਸਾ ਹੈ, ਉਹ ਸਤਿਗੁਰੂ ਕੈਸਾ ਹੈ, ਉਹ ਵਰਣਨ ਕਰ ਹੀ ਨਹੀਂ ਸਕੇ। ਉਹ ਇਸ ਕਰਕੇ ਵਰਣਨ ਨਹੀਂ ਕਰ ਸਕੇ ਸਾਧ ਸੰਗਤ, ਕਿਉਂਕਿ ਉਹਨਾਂ ਨੇ ਇਸ ਗੱਲ ਨੂੰ ਛੁਪਾਉਣ ਵਿੱਚ ਹੀ ਜਿਹੜਾ ਹੈ ਸਹੀ ਸਮਝਿਆ। ਉਹਨਾਂ ਨੇ ਇਸ ਚੀਜ਼ ਨੂੰ ਛੁਪਾਉਣ ਵਿੱਚ ਹੀ ਸਹੀ ਸਮਝਿਆ, ਤਾਂ ਕਰਕੇ ਕਿ ਇਸ ਚੀਜ਼ ਨੂੰ ਜਿਹੜਾ ਹੈ ਬਾਹਰ ਕੱਢਣ ਤੇ ਬਿਲਕੁਲ ਕੋਈ ਫਾਇਦਾ ਨਹੀਂ। ਉਹਨਾਂ ਨੇ ਆਪ ਜਾਣ ਲਿਆ ਤੇ ਉਹਨਾਂ ਨੇ ਛੁਪਾ ਲਿਆ, ਕਿਉਂਕਿ ਉਹ ਆਪ ਅਕਾਲ ਸਰੂਪ ਹੋ ਗਏ। ਤੇ ਹੁਣ ਇੱਥੇ ਬੇਨਤੀ ਨਾਲ ਕਰਾਂ, ਸਾਧ ਸੰਗਤ, ਗੁਰੂ ਘਰ ਜਾਈਏ ਜਿੱਥੇ ਅਸੀਂ ਸਰੀਰ ਨੂੰ ਤ੍ਰਿਪਤ ਕਰਨ ਵਾਲਾ, ਭੁੱਖ ਨੂੰ ਮਿਟਾਉਣ ਵਾਲਾ ਭੋਜਨ ਛਕਦੇ ਹਾਂ, ਉੱਥੇ ਆਤਮਾ ਨੂੰ ਤ੍ਰਿਪਤ ਕਰਨ ਵਾਲਾ ਪ੍ਰਸ਼ਾਦਾ ਵੀ ਛਕੀਏ, ਸ਼ਬਦ ਗੁਰੂ ਕਾ ਲੰਗਰ ਛਕੀਏ। ਇਸੇ ਕਰਕੇ ਸਤਿਗੁਰੂ ਨੇ ਕਿਹਾ ਸੀ, ਪਹਿਲੇ ਪਹਿਲੇ ਪੰਗਤ ਪਾਛੈ ਸੰਗਤ। ਪਹਿਲਾਂ ਤੂੰ ਜਾ ਗੁਰੂ ਕੇ ਲੰਗਰ ਵਿੱਚ ਤਨ ਦੀ ਲੱਗੀ ਹੋਈ ਭੁੱਖ ਨੂੰ ਮਿਟਾ ਤੇ ਫਿਰ ਬਾਅਦ ਵਿੱਚ ਗੁਰੂ ਕੋਲੇ ਆ, ਜਿਹੜੀ ਆਤਮਾ ਨੂੰ ਲੱਗੀ ਹੋਈ ਭੁੱਖ ਹੈ ਨਾ, ਸ਼ਬਦ ਦੇ ਨਾਲ ਫਿਰ ਇਹਨੂੰ ਤ੍ਰਿਪਤ ਕਰ ਲੈ। ਪਰ ਅਸੀਂ ਕੰਮ ਉਲਟ ਕਰਤਾ। ਅਸੀਂ ਤੇ ਪਹਿਲਾਂ ਦਰਸ਼ਨਾਂ ਲਈ ਜਾਂਦੇ ਹਾਂ ਤੇ ਫਟਾਫਟ ਮੱਥਾ ਟੇਕ ਕੇ ਆਏ ਕਾਹਲੀ ਵਾਂਗੂ, ਫਿਰ ਅਸੀਂ ਲੰਗਰਾਂ 'ਚ ਵੜਦੇ ਹਾਂ, ਉਸ ਤੋਂ ਬਾਅਦ ਅਸੀਂ ਮੇਲਾ ਦੇਖ ਕੇ ਫਿਰ ਵਾਪਸ ਘਰੇ ਆ ਜਾਂਦੇ ਹਾਂ। ਕਹਿੰਦੇ ਵਾਹ ਜੀ ਵਾਹ, ਟੇਕ ਲਿਆ ਮੱਥਾ ਤੇ ਹਾਜ਼ਰੀ ਲੱਗ ਗਈ। ਅਸੀਂ ਕੰਮ ਉਲਟ ਕਰਤਾ। ਸਾਧ ਸੰਗਤ, ਜਦ ਕਿ ਸਤਿਗੁਰੂ ਨੇ ਇਹ ਗੱਲ ਇਸ ਕਰਕੇ ਕਹੀ ਸੀ ਕਿ ਭਲਿਆ ਤੂੰ ਗੁਰੂ ਕੇ ਲੰਗਰ 'ਚ ਜਾ, ਗੁਰੂ ਕੇ ਲੰਗਰ 'ਚ ਜਾ ਕੇ ਛਕ ਕੇ ਆਪਣੇ ਮਨ ਦੀ ਤ੍ਰਿਪਤੀ ਕਰਕੇ, ਤਾਂ ਜੋ ਤੇਰੀ ਆਤਮਾ ਜਿਹੜੀ ਆ ਨਾ ਉਹ ਭਟਕੇ ਨਾ, ਭੂਖੇ ਭਗਤ ਨਾ ਕੀਜੈ। ਜਿਵੇਂ ਭਗਤ ਜੀ ਕਹਿੰਦੇ ਆ ਨਾ ਵੀ ਭੁੱਖਿਆਂ ਤੋਂ ਭਗਤੀ ਨਹੀਂ ਹੁੰਦੀ, ਕਹਿੰਦੇ ਵੀ ਤੂੰ ਆਪਣੀ ਆਤਮਾ ਨੂੰ ਤ੍ਰਿਪਤ ਕਰਕੇ ਆ, ਤਨ ਦੀ ਭੁੱਖ ਨੂੰ ਮਿਟਾ ਕੇ ਆ, ਤੇ ਕਹਿੰਦੇ ਫੇਰ ਤੂੰ ਗੁਰੂ ਕੋਲੇ ਆ, ਤੇ ਗੁਰੂ ਕੋਲੇ ਆ ਕੇ ਫਿਰ ਇਹ ਆਤਮਾ ਨੂੰ ਜਿਹੜਾ ਹੈ ਪਰਮਾਤਮਾ ਨਾਲ ਮਿਲਾ ਦੇ, ਫਿਰ ਇਹਦੀ ਭੁੱਖ ਨੂੰ ਤੂੰ ਖਤਮ ਕਰ ਦੇ, ਤੇ ਸਤਿਗੁਰੂ ਕਹਿੰਦੇ ਫੇਰ ਤੇਰੇ ਤੇ ਕਿਰਪਾ ਹੋਏਗੀ, ਫਿਰ ਤੇਰੇ ਤੇ ਰਹਿਮਤ ਹੋਏਗੀ। ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਦੋ ਚੀਜ਼ਾਂ ਨੇ। ਅਸੀਂ ਤਨ ਦੀ ਭੁੱਖ ਨੂੰ ਤੇ ਮਿਟਾ ਲੈਂਦੇ ਹਾਂ, ਪਰ ਜਿਹੜੀ ਅਸਲ ਮਨ ਦੀ ਖੁਰਾਕ ਹੈ ਨਾ, ਇਹ ਰੂਹ ਦੀ ਖੁਰਾਕ ਹੈ ਨਾ ਜਿਹੜੀ, ਉਹਦੇ ਵੱਲ ਜਾਂਦੇ ਹੀ ਨਹੀਂ। ਜਿਹਨੇ ਸਿਧਾਂਤ ਦੇਣਾ, ਜਿਹਨੇ ਸਹੀ ਜੀਵਨ ਜਾਂਚ ਦੇਣੀ ਹੈ, ਉਹਦੇ ਤੱਕ ਅਸੀਂ ਪਹੁੰਚੇ ਨਹੀਂ, ਉਹਦੇ ਤੱਕ ਅਸੀਂ ਪਹੁੰਚਣ ਦਾ ਯਤਨ ਹੀ ਨਹੀਂ ਕਰਿਆ, ਪ੍ਰਯਾਸ ਹੀ ਨਹੀਂ ਕਰਿਆ। ਉਹ ਚੀਜ਼ ਤੋਂ ਅਸੀਂ ਕੋਹਾਂ ਦੂਰ ਹੋ ਗਏ, ਅਸੀਂ ਸਾਈਡ ਹੋ ਗਏ। ਇਸ ਕਰਕੇ ਸਾਧ ਸੰਗਤ, ਅਸੀਂ ਤੇ ਉਹ ਚੀਜ਼ ਨੂੰ ਜਾਣ ਹੀ ਨਹੀਂ ਪਾਏ। ਵਾਰ-ਵਾਰ ਲੰਗਰ ਛਕਣ ਜਾਂਦੇ ਹਾਂ, ਯਾਦ ਰੱਖਿਓ ਕਿ ਜਿੰਨਾ ਚਿਰ ਅਸੀਂ ਤਨ ਦੀ ਜਿਹੜੀ ਹੈ ਖੁਰਾਕ ਉਹ ਛਕੀ ਜਾ ਰਹੇ ਹਾਂ, ਮਨ ਦੀ ਜਿਹੜੀ ਖੁਰਾਕ ਹੈ ਨਾ ਅਸਲ ਇਸ ਸ਼ਬਦ ਦੇ ਨਾਲ ਜੋ ਮਨ ਦੀ ਤ੍ਰਿਪਤੀ ਹੋਣੀ ਹੈ, ਜਿੰਨਾ ਚਿਰ ਉਹ ਨਹੀਂ ਕਰੀ ਓਨਾ ਚਿਰ ਕੋਈ ਫਾਇਦਾ ਨਹੀਂ। ਸਾਧ ਸੰਗਤ, ਫੇਰ ਬਾਹਰੋਂ ਲੰਗਰ ਛਕਿਆ ਹੋਇਆ ਵੀ ਜਿਹੜਾ ਹੈ ਸਾਡਾ ਸਫਲ ਹੋਣਾ ਹੈ। ਤੇ ਜਦੋਂ ਅਸੀਂ ਮਨ ਦੀ ਤੇ ਰੂਹ ਦੀ ਖੁਰਾਕ ਸ਼ਬਦ ਨੂੰ ਅੰਦਰ ਵਸਾ ਲਿਆ, ਸ਼ਬਦ ਗੁਰੂ ਦਾ ਜਿੱਦਣ ਲੰਗਰ ਛਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।